ਅੱਜ ਦੀ ਸੱਚੀ ਘਟਨਾ ਦੇ ਵਿੱਚ ਇੱਕ ਸਾਬਕਾ ਫੌਜੀ ਦੀ ਪਤਨੀ ਗਾਇਬ ਹੋ ਜਾਂਦੀ ਹੈ। ਫਿਰ ਪਤਾ ਲੱਗਦਾ ਕਿ ਉਸ ਦਾ ਕਤਲ ਹੋ ਗਿਆ। ਕਾਤਲ ਮੰਨ ਵੀ ਜਾਂਦਾ ਕਿ ਹਾਂ, ਮੈਂ ਉਸ ਦਾ ਕਤਲ ਕੀਤਾ ਹੈ, ਪਰ ਨਾ ਤਾਂ ਕੋਈ ਕਤਲ ਕਰਨ ਬਾਰੇ ਸਬੂਤ ਪੁਲਿਸ ਦੇ ਹੱਥ ਲੱਗਦਾ ਹੈ ਤੇ ਨਾ ਹੀ ਉਸ ਦੀ ਬਾਡੀ ਹੱਥ ਲੱਗਦੀ ਹੈ। ਤੁਸੀਂ ਵੀ ਜਦੋਂ ਇਹ ਘਟਨਾ ਨੂੰ ਸੁਣੋਗੇ ਤਾਂ ਹੈਰਾਨ ਹੋ ਜਾਓਗੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਤੇਲੰਗਾਨਾ ਦੀ ਰਾਜਧਾਨੀ ਹੈਦਰਾਬਾਦ ਤੇ ਇਸ ਦੇ ਅਧੀਨ ਪੈਂਦਾ ਥਾਣਾ ਮੇਰਾ ਗੇਟ ਤੇ ਥਾਣੇ ਦੇ ਅਧੀਨ ਪੈਂਦੀ ਕਲੋਨੀ ਨਿਊ ਵੈਂਕਟੇਸ਼ਵਰ। ਇਸ ਕਲੋਨੀ ਦੇ ਵਿੱਚ ਪੀ ਵੈਂਕਟ ਮਾਧਵੀ ਨਾਂ ਦੀ ਪੈਂਤੀ ਸਾਲਾ ਔਰਤ ਰਹਿੰਦੀ ਸੀ। ਇਸ ਦੇ ਪਰਿਵਾਰ ਵਿੱਚ ਇਸ ਦਾ ਪਤੀ ਗੁਰੂਮੂਰਤੀ, ਜੋ ਕਿ ਸਾਬਕਾ ਫੌਜੀ ਸੀ, ਉਹ ਤੇ ਇਸ ਦੇ ਦੋ ਬੱਚੇ ਰਹਿੰਦੇ ਸੀ। ਗੱਲ ਹੈ ਸੋਲਾਂ ਜਨਵਰੀ ਦੋ ਹਜ਼ਾਰ ਪੱਚੀ ਦੀ। ਜੋ ਇਹ ਮਾਧਵੀ ਸੀ, ਇਸ ਨੂੰ ਇਸ ਦੀ ਮਾਂ ਕਾਲ ਕਰਦੀ ਹੈ ਸੋਲਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਸਵੇਰ ਵੇਲੇ, ਤਾਂ ਉਸ ਨਾਲ ਇਸ ਦੀ ਗੱਲ ਹੁੰਦੀ ਹੈ। ਉਸ ਤੋਂ ਬਾਅਦ ਮਾਂ ਨੇ ਕਿਹਾ ਕਿ ਮੈਂ ਬੇਟਾ ਤੈਨੂੰ ਠਹਿਰ ਕੇ ਕਾਲ ਕਰਾਂਗੀ। ਦੁਪਹਿਰ ਹੋ ਜਾਂਦੀ ਹੈ। ਦੁਪਹਿਰ ਸਮੇਂ ਜਦੋਂ ਮਾਂ ਕਾਲ ਕਰਦੀ ਹੈ ਤਾਂ ਜੋ ਮਾਧਵੀ ਸੀ ਉਸ ਦਾ ਫੋਨ ਬੰਦ ਆਉਣ ਲੱਗਦਾ ਹੈ। ਤਾਂ ਮਾਂ ਨੂੰ ਲੱਗਦਾ ਕਿ ਸ਼ਾਇਦ ਐਦਾਂ ਹੀ ਫੋਨ ਬੰਦ ਆ ਰਿਹਾ ਹੋਵੇਗਾ ਜਾਂ ਬੈਟਰੀ ਵਗੈਰਾ ਡਾਊਨ ਹੋ ਗਈ ਹੋਵੇਗੀ। ਉਸ ਤੋਂ ਬਾਅਦ ਫਿਰ ਸ਼ਾਮ ਹੋ ਜਾਂਦੀ ਹੈ, ਫਿਰ ਉਹ ਫੋਨ ਕਰਦੀ ਹੈ, ਪਰ ਮਾਧਵੀ ਦਾ ਜੋ ਫੋਨ ਸੀ ਉਹ ਬੰਦ ਆਉਂਦਾ ਰਹਿੰਦਾ ਹੈ। ਸ਼ਾਮ ਹੁੰਦੀ ਹੈ, ਰਾਤ ਹੋ ਜਾਂਦੀ ਹੈ, ਤਾਂ ਜੋ ਮਾਂ ਸੀ ਉਹ ਆਪਣੇ ਪਤੀ ਦੇ ਨਾਲ ਗੱਲ ਕਰਦੀ ਹੈ ਕਿ ਜੋ ਮਾਧਵੀ ਆਪਣੀ ਬੇਟੀ, ਉਸ ਦਾ ਫੋਨ ਬੰਦ ਆ ਰਿਹਾ, ਮੇਰੀ ਸਵੇਰੇ ਉਸ ਨਾਲ ਗੱਲ ਹੋਈ ਹੈ ਪਰ ਉਸ ਤੋਂ ਬਾਅਦ ਮੇਰੀ ਉਸ ਨਾਲ ਗੱਲ ਨਹੀਂ ਹੋਈ। ਜੋ ਮਾਧਵੀ ਦੀ ਮਾਂ ਸੀ ਉਸ ਦਾ ਨਾਂ ਸੁਬੰਮਾ ਸੀ ਤੇ ਉਸ ਦੇ ਪਤੀ ਨੇ ਕਿਹਾ ਕਿ ਕੋਈ ਗੱਲ ਨਹੀਂ, ਤੂੰ ਕੱਲ੍ਹ ਨੂੰ ਕਾਲ ਕਰ ਲਈਂ। ਹੁਣ ਸਤਾਰਾਂ ਜਨਵਰੀ ਦਾ ਦਿਨ ਆ ਜਾਂਦਾ ਹੈ, ਫੇਰ ਮਾਂ ਕਾਲ ਕਰਦੀ ਹੈ ਪਰ ਮਾਧਵੀ ਦਾ ਫੋਨ ਨਹੀਂ ਲੱਗਦਾ, ਉਸ ਨਾਲ ਕੰਟੈਕਟ ਨਹੀਂ ਹੁੰਦਾ। ਤਾਂ ਹੁਣ ਜੋ ਸੁਬੰਮਾ ਹੁੰਦੀ ਹੈ ਉਹ ਆਪਣੇ ਜਮਾਈ ਨੂੰ, ਜਾਣੀ ਮਾਧਵੀ ਦੇ ਘਰ ਵਾਲੇ ਗੁਰੂਮੂਰਤੀ ਨੂੰ ਕਾਲ ਕਰਦੀ ਹੈ ਤੇ ਪੁੱਛਦੀ ਹੈ ਕਿ ਮਾਧਵੀ ਕਿੱਥੇ ਹੈ। ਤਾਂ ਗੁਰੂਮੂਰਤੀ ਦੱਸਦਾ ਕਿ ਉਹ ਤਾਂ ਗੁੱਸੇ ਹੋ ਕੇ ਘਰੋਂ ਚਲੀ ਗਈ, ਕਿਉਂਕਿ ਉਹ ਮੈਨੂੰ ਕਹਿੰਦੀ ਸੀ ਕਿ ਮੈਂ ਪੇਕੇ ਜਾਣਾ ਹੈ ਤੇ ਮੈਂ ਉਸ ਨੂੰ ਕਿਹਾ ਕਿ ਜੋ ਬੱਚੇ ਨੇ ਉਹ ਭੂਆ ਦੇ ਕੋਲ ਗਏ ਹੋਏ ਨੇ, ਜੇ ਤੂੰ ਪੇਕੇ ਚਲੀ ਗਈ ਤਾਂ ਮੈਂ ਇਕੱਲਾ ਰਹਿ ਜਾਵਾਂਗਾ। ਪਰ ਉਸ ਨੇ ਜਿੱਦ ਕੀਤੀ ਕਿ ਮੈਂ ਪੇਕੇ ਜਾਣਾ। ਸਾਡੀ ਇਸ ਗੱਲ ਤੇ ਬਹਿਸ ਹੋਈ। ਬਹਿਸ ਹੋਣ ਤੋਂ ਬਾਅਦ ਜੋ ਮਾਧਵੀ ਸੀ ਉਹ ਘਰੋਂ ਚਲੀ ਗਈ, ਪਰ ਮਾਂ ਨੇ ਕਿਹਾ ਕਿ ਉਹ ਤਾਂ ਸਾਡੇ ਕੋਲ ਪਹੁੰਚੀ ਨਹੀਂ।
ਤਾਂ ਗੁਰੂ ਮੂਰਤੀ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਵੀ ਉਸ ਦੀ ਤਲਾਸ਼ ਕਰ ਰਿਹਾਗਾ, ਉਹ ਵਾਪਸ ਆ ਜਾਵੇਗੀ। ਸਤਾਰਾਂ ਤਰੀਕ ਲੰਘ ਜਾਂਦੀ ਹੈ, ਅਠਾਰਾਂ ਜਨਵਰੀ ਲੰਘ ਜਾਂਦੀ ਹੈ। ਹੁਣ ਮਾਂ-ਬਾਪ ਨੂੰ ਲੱਗਦਾ ਹੈ ਕਿ ਜੋ ਮਾਧਵੀ ਆ ਉਸ ਦੇ ਸਹੁਰੇ ਜਾ ਕੇ, ਜਾਣੀ ਉਸ ਦੇ ਘਰ ਜਾ ਕੇ ਪਤਾ ਕੀਤਾ ਜਾਵੇ ਕਿ ਆਖਰ ਕੀ ਗੱਲ ਹੈ। ਹੁਣ ਸੁਬੰਮਾ ਤੇ ਉਸ ਦਾ ਪਤੀ ਦੋਨੋਂ ਮਾਧਵੀ ਦੇ ਘਰ ਜਾਂਦੇ ਨੇ ਤੇ ਇੱਥੇ ਆ ਕੇ ਗੁਰੂ ਮੂਰਤੀ ਨਾਲ ਗੱਲ ਕਰਦੇ ਆ। ਉਸ ਨੂੰ ਕਹਿੰਦੇ ਨੇ ਕਿ ਸਾਡੀ ਬੇਟੀ ਕਿੱਥੇ ਆ, ਮਾਧਵੀ ਕਿੱਥੇ ਗਈ? ਤਾਂ ਗੁਰੂ ਮੂਰਤੀ ਇਹੀ ਗੱਲ ਕਰਦਾ ਕਿ ਮਾਧਵੀ ਕਹਿ ਰਹੀ ਸੀ ਕਿ ਮੈਂ ਪੇਕੇ ਜਾਣਾ, ਪਰ ਮੈਂ ਉਸ ਨੂੰ ਰੋਕ ਰਿਹਾ ਸੀ, ਇਸ ਗੱਲ ਤੇ ਸਾਡਾ ਝਗੜਾ ਹੋ ਗਿਆ, ਬੱਚੇ ਭੂਆ ਕੋਲ ਗਏ ਹੋਏ ਨੇ, ਇਸ ਗੱਲ ਕਾਰਨ ਸਾਡਾ ਝਗੜਾ ਹੋ ਗਿਆ ਤੇ ਗੁੱਸੇ ਹੋ ਕੇ ਉਹ ਘਰੋਂ ਨਿਕਲ ਗਈ। ਉਸ ਤੋਂ ਬਾਅਦ ਮੈਂ ਵੀ ਉਸ ਦੀ ਤਲਾਸ਼ ਕੀਤੀ ਪਰ ਉਹ ਵਾਪਸ ਨਹੀਂ ਆਈ। ਉਸ ਤੋਂ ਬਾਅਦ ਹੁਣ ਮਾਤਾ ਪਿਤਾ ਵੀ ਪਰੇਸ਼ਾਨ ਹੋ ਜਾਂਦੇ ਨੇ ਤੇ ਗੁਰੂ ਮੂਰਤੀ ਵੀ ਜੋ ਮਾਧਵੀ ਸੀ ਉਸ ਦੀ ਤਲਾਸ਼ ਕਰਦਾ ਹੈ। ਰਿਸ਼ਤੇਦਾਰੀਆਂ ਦੇ ਵਿੱਚ ਪੁੱਛਿਆ ਜਾਂਦਾ ਹੈ, ਦੋਸਤ ਮਿੱਤਰ ਸਾਕ ਸੰਬੰਧੀ ਸਭ ਥਾਂ ਤੇ ਮਾਧਵੀ ਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਮਾਧਵੀ ਨਹੀਂ ਮਿਲਦੀ। ਉਸ ਤੋਂ ਬਾਅਦ ਮੇਰਾ ਗੇਟ ਥਾਣੇ ਦੇ ਵਿੱਚ ਜਾ ਕੇ ਮਾਧਵੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ। ਤਾਂ ਹੁਣ ਪੁਲਿਸ ਵਾਲੇ ਜੋ ਹੁੰਦੇ ਆ ਉਹ ਗੁਰੂ ਮੂਰਤੀ ਤੋਂ ਪੁੱਛਦੇ ਆ ਕਿ ਤੂੰ ਕੀ ਕਰਦਾ ਹੈ, ਤੂੰ ਕੰਮ ਕੀ ਕਰਦਾ? ਤਾਂ ਗੁਰੂ ਮੂਰਤੀ ਨੇ ਕਿਹਾ ਕਿ ਮੈਂ ਇੰਡੀਅਨ ਆਰਮੀ ਦੇ ਵਿੱਚ ਸੀ ਤੇ ਦੋ ਹਜ਼ਾਰ ਵੀਹ ਦੇ ਵਿੱਚ ਸਤਾਰਾਂ ਸਾਲ ਮੈਂ ਇੰਡੀਅਨ ਆਰਮੀ ਦੇ ਵਿੱਚ ਰਿਹਾ ਤੇ ਦੋ ਹਜ਼ਾਰ ਵੀਹ 'ਚ ਮੈਂ ਰਿਟਾਇਰ ਹੋ ਗਿਆ ਤੇ ਉਸ ਤੋਂ ਬਾਅਦ ਮੈਂ ਸਰਕਾਰੀ ਮਹਿਕਮਾ ਡੀ ਆਰ ਡੀ ਓ ਦੇ ਵਿੱਚ ਨੌਕਰੀ ਕਰਨ ਲੱਗਾ। ਤਾਂ ਹੁਣ ਪੁਲਿਸ ਵਾਲੇ ਉਸ ਤੋਂ ਪੁੱਛਦੇ ਆ ਕਿ ਉਸ ਦਿਨ ਕੀ ਹੋਇਆ ਸੀ। ਗੁਰੂ ਮੂਰਤੀ ਉਹੀ ਗੱਲ ਦੱਸਦਾ ਹੈ ਕਿ ਜੋ ਮਾਧਵੀ ਸੀ ਉਹ ਕਹਿ ਰਹੀ ਸੀ ਕਿ ਮੈਂ ਪੇਕੇ ਜਾਣਾ ਹੈ, ਪਰ ਮੈਂ ਉਸ ਨੂੰ ਕਿਹਾ ਕਿ ਬੱਚੇ ਭੂਆ ਕੋਲ ਗਏ ਹੋਏ ਆ, ਇਸ ਕਰਕੇ ਤੂੰ ਨਾ ਜਾ। ਸਾਡੀ ਇਸ ਗੱਲ ਤੋਂ ਤੂੰ ਤੂੰ ਮੈਂ ਮੈਂ ਹੋ ਗਈ ਤੇ ਗੁੱਸੇ ਹੋ ਕੇ ਮਾਧਵੀ ਘਰੋਂ ਬਾਹਰ ਚਲੀ ਗਈ। ਹੁਣ ਦਿਨ ਲੰਘਦੇ ਨੇ, ਬਾਈ ਜਨਵਰੀ ਆ ਜਾਂਦੀ ਹੈ। ਬਾਈ ਜਨਵਰੀ ਨੂੰ ਫੇਰ ਪੁਲਿਸ ਵਾਲੇ ਜਦੋਂ ਗੁਰੂ ਮੂਰਤੀ ਤੋਂ ਪੁੱਛਦੇ ਆ ਕਿ ਕੀ ਗੱਲ ਹੋਈ ਸੀ, ਗੁਰੂ ਮੂਰਤੀ ਫੇਰ ਦੱਸਦਾ ਹੈ, ਪਰ ਉਸ ਦੇ ਪਹਿਲੇ ਬਿਆਨ ਤੇ ਇਹਨਾਂ ਬਿਆਨਾਂ ਦੇ ਵਿੱਚ ਫਰਕ ਸੀ। ਪੁਲਿਸ ਨੂੰ ਸ਼ੱਕ ਹੁੰਦਾ ਹੈ ਕਿ ਇਸ ਬੰਦੇ ਨੇ ਹੀ ਕੁਝ ਨਾ ਕੁਝ ਕੀਤਾ, ਕਿਉਂਕਿ ਪੁਲਿਸ ਸੀਸੀਟੀਵੀ ਕੈਮਰੇ ਵੀ ਦੇਖਦੀ ਹੈ ਜੋ ਉਹਨਾਂ ਦੇ ਘਰ ਦੇ ਬਾਹਰ ਲੱਗੇ ਹੋਏ ਸੀ। ਉਸ ਵਿੱਚ ਮਾਧਵੀ ਘਰ ਦੇ ਅੰਦਰ ਜਾਂਦੀ ਤਾਂ ਦਿਖਾਈ ਦਿੰਦੀ ਹੈ, ਪਰ ਘਰ ਤੋਂ ਬਾਹਰ ਨਿਕਲਦੀ ਨਹੀਂ ਦਿਖਾਈ ਦਿੰਦੀ। ਹੁਣ ਪੁਲਿਸ ਵਾਲੇ ਗੁਰੂ ਮੂਰਤੀ ਦੇ ਘਰ ਵੀ ਜਾਂਦੇ ਨੇ, ਉੱਥੇ ਘਰ ਦੀ ਤਲਾਸ਼ੀ ਲੈਂਦੇ ਨੇ, ਪਰ ਘਰੋਂ ਪੁਲਿਸ ਵਾਲਿਆਂ ਨੂੰ ਕੁਝ ਵੀ ਨਹੀਂ ਮਿਲਦਾ। ਪਰ ਗੁਰੂ ਮੂਰਤੀ ਤੇ ਪੁਲਿਸ ਨੂੰ ਪੂਰਾ ਸ਼ੱਕ ਹੁੰਦਾ ਹੈ ਤੇ ਹੁਣ ਗੁਰੂ ਮੂਰਤੀ ਤੋਂ ਪੁਲਿਸ ਵਾਲੇ ਸਖਤੀ ਦੇ ਨਾਲ ਪੁੱਛਗਿੱਛ ਕਰਦੇ ਆ। ਗੁਰੂ ਮੂਰਤੀ ਪੁਲਿਸ ਵਾਲਿਆਂ ਨੂੰ ਘਰ ਲੈ ਜਾਂਦਾ ਤੇ ਉਹ ਦੱਸਦਾ ਕਿ ਜੋ ਮਾਧਵੀ ਸੀ ਉਹ ਪਹਿਲਾਂ ਬਾਥਰੂਮ 'ਚ ਗਈ ਤੇ ਉਸ ਤੋਂ ਬਾਅਦ ਕਿਚਨ ਦੇ ਵਿੱਚ ਆਈ, ਰਸੋਈ ਦੇ ਵਿੱਚ ਆਈ ਤੇ ਫਿਰ ਕੁੱਕਰ ਦੇ ਜ਼ਰੀਏ ਘਰੋਂ ਬਾਹਰ ਨਿਕਲ ਗਈ। ਹੁਣ ਪੁਲਿਸ ਵਾਲਿਆਂ ਨੂੰ ਲੱਗ ਰਿਹਾ ਸੀ ਕਿ ਇਸ ਬੰਦੇ ਦਾ ਦਿਮਾਗ ਹਿੱਲ ਚੁੱਕਿਆ ਗਾ, ਇਹ ਮੈਂਟਲੀ ਅਪਸੈਟ ਹੋ ਚੁੱਕਿਆ। ਤੇ ਹੋਰ ਸਖਤੀ ਦੇ ਨਾਲ ਜਦੋਂ ਹੁਣ ਪੁਲਿਸ ਉਸ ਨੂੰ ਪੁੱਛਦੀ ਹੈ ਕਿ ਸਹੀ ਦੱਸ ਕੀ ਗੱਲ ਹੈ, ਤਾਂ ਫਿਰ ਉਹ ਸਾਰੀ ਕਹਾਣੀ ਦੱਸਦਾ ਹੈ। ਉਹ ਦੱਸਦਾ ਹੈ ਕਿ ਸੋਲਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਸਵੇਰੇ ਜੋ ਮਾਧਵੀ ਸੀ ਉਸ ਨੇ ਮੈਨੂੰ ਕਿਹਾ ਕਿ ਮੈਂ ਪੇਕੇ ਜਾਣਾ, ਪਰ ਮੈਂ ਉਸ ਨੂੰ ਕਿਹਾ ਕਿ ਬੱਚੇ ਗਏ ਹੋਏ ਨੇ, ਭੂਆ ਦੇ ਕੋਲ ਗਏ ਹੋਏ ਨੇ, ਤੂੰ ਨਾ ਜਾ, ਜੇ ਤੂੰ ਚਲੀ ਗਈ ਤਾਂ ਮੈਂ ਇਕੱਲਾ ਰਹਿ ਜਾਵਾਂਗਾ। ਇਸ ਗੱਲ ਤੋਂ ਸਾਡਾ ਝਗੜਾ ਹੋ ਗਿਆ। ਝਗੜਾ ਹੋਣ ਤੋਂ ਬਾਅਦ ਮੈਨੂੰ ਗੁੱਸਾ ਆਇਆ ਤੇ ਮੈਂ ਉਸ ਨੂੰ ਧੱਕਾ ਦੇ ਦਿੱਤਾ ਤੇ ਜੋ ਮਾਧਵੀ ਸੀ ਉਸ ਦਾ ਸਿਰ ਕੰਧ ਦੇ ਨਾਲ ਟਕਰਾ ਜਾਂਦਾ ਹੈ ਤੇ ਮਾਧਵੀ ਹੇਠਾਂ ਡਿੱਗ ਪੈਂਦੀ ਹੈ। ਹੁਣ ਗੁਰੂਮੂਰਤੀ ਨੂੰ ਲੱਗਦਾ ਹੈ ਕਿ ਸ਼ਾਇਦ ਮਾਧਵੀ ਨਾਟਕ ਕਰਦੀ ਹੈ। ਗੁਰੂਮੂਰਤੀ ਘਰੋਂ ਬਾਹਰ ਚਲਿਆ ਜਾਂਦਾ। ਥੋੜੇ ਸਮੇਂ ਬਾਅਦ ਜਦੋਂ ਵਾਪਸ ਆਉਂਦਾ ਤਾਂ ਮਾਧਵੀ ਉਦਾਂ ਹੀ ਪਈ ਸੀ। ਉਸ ਤੋਂ ਬਾਅਦ ਫੇਰ ਇਹ ਘਰੋਂ ਬਾਹਰ ਚਲਿਆ ਜਾਂਦਾ ਹੈ। ਦੋ ਤਿੰਨ ਘੰਟਿਆਂ ਬਾਅਦ ਆਉਂਦਾ ਤਾਂ ਫੇਰ ਵੀ ਮਾਧਵੀ ਉਦਾਂ ਹੀ ਫਰਸ਼ ਦੇ ਉੱਤੇ ਪਈ ਸੀ। ਹੁਣ ਇਹ ਪਰੇਸ਼ਾਨ ਹੋ ਗਿਆ, ਇਸ ਨੂੰ ਲੱਗਿਆ ਕਿ ਜ਼ਰੂਰ ਕੋਈ ਨਾ ਕੋਈ ਗੜਬੜ ਹੈ, ਕੋਈ ਨਾ ਕੋਈ ਗੱਲ ਹੈ। ਤਾਂ ਹੁਣ ਇਸ ਨੇ ਮਾਧਵੀ ਦੀ ਨਬਜ਼ ਦੇਖੀ ਤਾਂ ਨਬਜ਼ ਨਹੀਂ ਚੱਲ ਰਹੀ ਸੀ ਤੇ ਮਾਧਵੀ ਦੇ ਜੋ ਸਾਹ ਸੀ ਉਹ ਵੀ ਨਹੀਂ ਚੱਲ ਰਿਹਾ ਸੀ। ਤਾਂ ਇਸ ਨੂੰ ਪਤਾ ਲੱਗ ਗਿਆ ਕਿ ਮਾਧਵੀ ਦੀ ਮੌਤ ਹੋ ਚੁੱਕੀ ਹੈ। ਮਾਧਵੀ ਨਾਲ ਇਸ ਦੇ ਰਿਸ਼ਤੇ ਜ਼ਿਆਦਾ ਵਧੀਆ ਨਹੀਂ ਸੀ। ਪੰਜ ਸਾਲ ਤੋਂ ਇਹਨਾਂ ਦੇ ਵਿੱਚ ਹੁਣ ਅਕਸਰ ਝਗੜਾ ਰਹਿੰਦਾ ਸੀ। ਕਿਤੇ ਨਾ ਕਿਤੇ ਗੁਰੂਮੂਰਤੀ ਨੂੰ ਖੁਸ਼ੀ ਵੀ ਹੋਈ ਕਿ ਮਾਧਵੀ ਮਰ ਗਈ, ਠੀਕ ਹੈ, ਪਰ ਗੁਰੂ ਜੋ ਗੁਰੂਮੂਰਤੀ ਸੀ ਉਸ ਦੇ ਅੱਗੇ ਸਭ ਤੋਂ ਵੱਡਾ ਹੁਣ ਸਵਾਲ ਇਹ ਸੀ ਕਿ ਮਾਧਵੀ ਦੀ ਜੋ ਲਾਸ਼ ਹੈ ਉਸ ਦਾ ਕੀ ਕੀਤਾ ਜਾਵੇ। ਇਸ ਨੇ ਦੱਸਿਆ ਕਿ ਮੈਂ ਫਿਰ ਉਸ ਦੀ ਲਾਸ਼ ਨੂੰ ਬਾਥਰੂਮ ਦੇ ਵਿੱਚ ਲੈ ਗਿਆ ਤੇ ਉਸ ਦੇ ਛੋਟੇ-ਛੋਟੇ ਟੁਕੜੇ ਕੀਤੇ। ਛੋਟੇ-ਛੋਟੇ ਟੁਕੜੇ ਕਰਨ ਤੋਂ ਬਾਅਦ ਇਸ ਨੇ ਉਸ ਦੀ ਲਾਸ਼ ਦੇ ਟੁਕੜੇ ਕੁੱਕਰ ਦੇ ਵਿੱਚ ਉਬਾਲੇ। ਇੱਕ ਵੱਡਾ ਕੁੱਕਰ ਰੱਖਿਆ ਹੋਇਆ ਸੀ, ਉਸ ਵਿੱਚ ਉਬਾਲੇ ਤੇ ਕਈ ਟੁਕੜਿਆਂ ਨੂੰ ਇਸ ਨੇ ਮਿਕਸੀ ਦੇ ਵਿੱਚ ਗ੍ਰਾਈਂਡ ਕੀਤਾ ਤੇ ਕਈ ਟੁਕੜੇ ਇਸ ਨੇ ਜੋ ਹੱਡੀਆਂ ਵਗੈਰਾ ਸੀ ਉਹ ਮੂਸਲੇ ਦੇ ਨਾਲ ਕੁੱਟੀਆਂ। ਫਿਰ ਇਹ ਉਹ ਸਾਰੇ ਟੁਕੜਿਆਂ ਨੂੰ ਇਕੱਠੇ ਕਰਦਾ ਹੈ, ਬੋਇਲ ਕੀਤੇ ਹੋਏ ਤੇ ਜੋ ਕੁੱਟੀਆਂ ਹੋਈਆਂ ਹੱਡੀਆਂ ਸੀ, ਗ੍ਰਾਈਂਡ ਕੀਤਾ ਹੋਇਆ ਜੋ ਮਾਂਸ ਸੀ, ਉਸ ਨੂੰ ਇਕੱਠਾ ਕਰਕੇ ਇਸ ਦੇ ਘਰ ਤੋਂ ਥੋੜੀ ਦੂਰ ਇੱਕ ਝੀਲ ਸੀ, ਉਸ ਵਿੱਚ ਇਹ ਸਿੱਟ ਆਉਂਦਾ ਹੈ। ਵੱਡੀ ਝੀਲ ਹੁੰਦੀ ਹੈ ਜਿਸ ਵਿੱਚ ਮੱਛੀਆਂ ਸੀ ਤੇ ਇਸ ਨੂੰ ਲੱਗਿਆ ਕਿ ਜੋ ਮੱਛੀਆਂ ਨੇ ਉਹ ਇਸ ਦੀ ਬਾਡੀ ਦੇ ਟੁਕੜੇ ਖਾ ਜਾਣਗੀਆਂ ਤੇ ਕਿਸੇ ਨੂੰ ਕੁਝ ਵੀ ਨਹੀਂ ਪਤਾ ਲੱਗੇਗਾ। ਜੋ ਗੁਰੂਮੂਰਤੀ ਸੀ ਇਸ ਦਾ ਵਿਆਹ ਮਾਧਵੀ ਦੇ ਨਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਹੋਇਆ ਸੀ। ਇਹਨਾਂ ਦੇ ਘਰ ਦੋ ਬੱਚੇ ਵੀ ਪੈਦਾ ਹੁੰਦੇ ਆ, ਪਰ ਇਹਨਾਂ ਦੇ ਘਰ ਹੁਣ ਲੜਾਈ ਵੀ ਰਹਿੰਦੀ ਸੀ। ਇਹ ਗੱਲ ਵੀ ਜੋ ਨਿਕਲ ਕੇ ਸਾਹਮਣੇ ਆਈ ਆ। ਹੁਣ ਪੁਲਿਸ ਨੂੰ ਲੱਗਿਆ ਕਿ ਜੇ ਬੰਦਾ ਸੱਚ ਬੋਲ ਰਿਹਾ ਕਿਉਂਕਿ ਜੋ ਮਾਧਵੀ ਸੀ ਉਹ ਘਰੋਂ ਬਾਹਰ ਨਿਕਲਦੀ ਦਿਖਾਈ ਨਹੀਂ ਦਿੱਤੀ। ਸੀਸੀਟੀਵੀ ਕੈਮਰੇ ਦੇ ਵਿੱਚ ਸਿਰਫ ਇਹੀ ਦਿਖਾਈ ਦਿੱਤਾ ਕਿ ਮਾਧਵੀ ਘਰ ਦੇ ਅੰਦਰ ਦਾਖਲ ਹੋ ਰਹੀ ਹੈ। ਪੁਲਿਸ ਵਾਲੇ ਹੁਣ ਖੋਜੀ ਕੁੱਤੇ ਅਤੇ ਫੋਰੈਂਸਿਕ ਟੀਮਾਂ ਨੂੰ ਵੀ ਬੁਲਾਉਂਦੇ ਨੇ, ਪਰ ਹੈਰਾਨੀ ਵਾਲੀ ਗੱਲ ਇਹ ਸੀ ਕਿ ਸਾਰੇ ਘਰ ਦੀ ਛਾਣਬੀਣ ਕੀਤੀ ਜਾਂਦੀ ਹੈ, ਪਰ ਕਿਤੋਂ ਵੀ ਕੋਈ ਐਦਾਂ ਦਾ ਸਬੂਤ ਨਹੀਂ ਮਿਲਦਾ ਜਿਸ ਤੋਂ ਪਤਾ ਲੱਗ ਸਕੇ ਕਿ ਇਸ ਘਰ ਦੇ ਵਿੱਚ ਕੋਈ ਕਤਲ ਹੋਇਆ, ਇਸ ਘਰ ਦੇ ਵਿੱਚ ਕਿਸੇ ਲਾਸ਼ ਦੇ ਟੁਕੜੇ ਕੀਤੇ ਗਏ ਆ। ਤੇ ਇਸ ਗੁਰੂ ਮੂਰਤੀ ਨੇ ਇਹ ਵੀ ਦੱਸਿਆ ਸੀ ਕਿ ਜਦੋਂ ਤੱਕ ਮੇਰੇ ਸੱਸ ਸਹੁਰਾ ਘਰ ਆਏ ਉਦੋਂ ਤੱਕ ਮੈਂ ਘਰ ਨੂੰ ਬਿਲਕੁਲ ਸਾਫ਼ ਕਰ ਦਿੱਤਾ ਸੀ, ਘਰ ਦੀ ਬਿਲਕੁਲ ਸਫਾਈ ਕਰ ਦਿੱਤੀ ਸੀ। ਖੋਜੀ ਕੁੱਤੇ ਤੇ ਫੋਰੈਂਸਿਕ ਟੀਮਾਂ ਨੂੰ ਵੀ ਇਸ ਦੇ ਘਰ ਵਿੱਚੋਂ ਇਹੋ ਜਿਹਾ ਕੋਈ ਨਿਸ਼ਾਨ ਨਹੀਂ ਮਿਲਿਆ ਜਿਸ ਤੋਂ ਪਤਾ ਲੱਗ ਸਕੇ ਕਿ ਇਸ ਨੇ ਮਾਧਵੀ ਦਾ ਕਤਲ ਘਰ ਵਿੱਚ ਕੀਤਾ, ਉਸ ਦੀ ਲਾਸ਼ ਦੇ ਟੁਕੜੇ ਕੀਤੇ, ਤੇ ਨਾ ਹੀ ਉਸ ਪ੍ਰੈਸ਼ਰ ਕੁੱਕਰ ਦੇ ਵਿੱਚੋਂ ਕੁਝ ਮਿਲਿਆ ਤੇ ਨਾ ਹੀ ਕਿਸੇ ਮਿਕਸਰ ਗ੍ਰਾਈਂਡਰ ਦੇ ਵਿੱਚੋਂ ਕੁਝ ਮਿਲਿਆ ਜਿਸ ਤੋਂ ਪਤਾ ਲੱਗ ਸਕੇ ਕਿ ਇਸ ਨੇ ਮਾਧਵੀ ਦੀ ਮੌਤ ਤੋਂ ਬਾਅਦ ਉਸ ਦੇ ਛੋਟੇ-ਛੋਟੇ ਟੁਕੜੇ ਕਰਕੇ ਇਸ ਤਰ੍ਹਾਂ ਉਬਾਲੇ, ਗ੍ਰਾਈਂਡ ਕੀਤੇ ਜਾਂ ਕੁੱਟੇ। ਤੇ ਉਸ ਤੋਂ ਬਾਅਦ ਜਿਸ ਝੀਲ ਬਾਰੇ ਇਸ ਨੇ ਦੱਸਿਆ ਸੀ ਉਸ ਵਿੱਚ ਵੀ ਜਾ ਕੇ ਮਾਧਵੀ ਦੇ ਜੋ ਮਾਂਸ ਦੇ ਟੁਕੜੇ ਸੀ ਉਹਨਾਂ ਦੀ ਭਾਲ ਕੀਤੀ ਗਈ, ਤਲਾਸ਼ ਕੀਤੀ ਗਈ ਤੇ ਨਾ ਹੀ ਝੀਲ ਦੇ ਵਿੱਚੋਂ ਕੋਈ ਐਦਾਂ ਦੇ ਮਾਂਸ ਦੇ ਟੁਕੜੇ ਮਿਲੇ ਜਿਸ ਤੋਂ ਪਤਾ ਲੱਗ ਸਕੇ ਕਿ ਮਾਧਵੀ ਦਾ ਕਤਲ ਕਰਨ ਤੋਂ ਬਾਅਦ ਉਸ ਦੇ ਉਸ ਦੀ ਲਾਸ਼ ਦੇ ਟੁਕੜੇ ਕਰਨ ਤੋਂ ਬਾਅਦ ਗੁਰੂ ਮੂਰਤੀ ਨੇ ਜੋ ਲਾਸ਼ ਸੀ ਉਹ ਝੀਲ ਦੇ ਵਿੱਚ ਸੁੱਟ ਦਿੱਤੀ। ਹੁਣ ਪੁਲਿਸ ਵਾਲੇ ਹੋਰ ਜਾਂਚ ਕਰ ਰਹੇ ਆ, ਹੋਰ ਸਬੂਤ ਇਕੱਠੇ ਕਰ ਰਹੇ ਨੇ ਜਿਸ ਤੋਂ ਇਹ ਜੋ ਕਤਲ ਆ ਕਲੀਅਰ ਹੋ ਸਕੇ, ਕਿਉਂਕਿ ਪੁਲਿਸ ਕੋਲ ਕੋਈ ਵੀ ਸਬੂਤ ਨਹੀਂ ਜਿਸ ਤੋਂ ਪਤਾ ਲੱਗ ਸਕੇ ਕਿ ਜੋ ਗੁਰੂ ਮੂਰਤੀ ਆ ਉਸ ਨੇ ਹੀ ਮਾਧਵੀ ਦੀ ਲਾਸ਼ ਦੇ ਟੁਕੜੇ ਕਰਕੇ ਉਸ ਨੂੰ ਝੀਲ ਦੇ ਵਿੱਚ ਸੁੱਟਿਆ। ਜੇ ਇਹ ਮਾਮਲਾ ਅਦਾਲਤ ਦੇ ਵਿੱਚ ਵੀ ਚਲਿਆ ਗਿਆ ਤੇ ਪੁਲਿਸ ਇਹ ਚੀਜ਼ ਸਾਬਤ ਕਰਨ ਵਿੱਚ ਨਾ ਕਾਮਯਾਬ ਹੋ ਗਈ ਕਿ ਗੁਰੂ ਮੂਰਤੀ ਨੇ ਕਿਵੇਂ ਲਾਸ਼ ਦੇ ਟੁਕੜੇ ਕੀਤੇ ਤੇ ਕਿਵੇਂ ਉਸ ਤੋਂ ਬਾਅਦ ਝੀਲ ਦੇ ਵਿੱਚ ਲਾਸ਼ ਨੂੰ ਸੁੱਟਿਆ, ਕਿਉਂਕਿ ਸਬੂਤ ਨਾ ਹੋਣ ਕਾਰਨ ਇਹ ਜੋ ਕੇਸ ਹੈ ਇਹ ਅਦਾਲਤ ਵਿੱਚ ਜ਼ਿਆਦਾ ਦੇਰ ਨਹੀਂ ਟਿਕ ਸਕੇਗਾ। ਇਸ ਲਈ ਪੁਲਿਸ ਨੂੰ ਸਬੂਤ ਮਿਲਣੇ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ। ਜੇ ਸਬੂਤ ਨਹੀਂ ਮਿਲਦੇ ਤਾਂ ਸ਼ਾਇਦ ਇਹ ਜੋ ਕੇਸ ਹੈ ਇਹ ਕੇਸ ਸੁਲਝਦਾ ਨਜ਼ਰ ਨਹੀਂ ਆ ਰਿਹਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਿਹਾ। ਕਿਵੇਂ ਗੁਰੂ ਮੂਰਤੀ ਦੇ ਦੱਸਣ ਅਨੁਸਾਰ ਉਹਨਾਂ ਦਾ ਮਾਮੂਲੀ ਗੱਲ ਤੇ ਝਗੜਾ ਹੋਇਆ ਤੇ ਉਸ ਤੋਂ ਬਾਅਦ ਉਸ ਨੇ ਆਪਣੀ ਪਤਨੀ ਨੂੰ ਧੱਕਾ ਦੇ ਦਿੱਤਾ, ਉਹ ਕੰਧ ਵਿੱਚ ਟਕਰਾਉਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਗੁਰੂ ਮੂਰਤੀ ਉਹ ਕਰਦਾ ਜਿਸ ਦੀ ਸ਼ਾਇਦ ਕਿਸੇ ਨੇ ਕਲਪਨਾ ਨਹੀਂ ਕੀਤੀ ਸੀ ਗੁਰੂ ਮੂਰਤੀ ਦੇ ਦੱਸਣ ਅਨੁਸਾਰ, ਪਰ ਪੁਲਿਸ ਨੂੰ ਐਦਾਂ ਦਾ ਕੁਝ ਵੀ ਨਹੀਂ ਮਿਲਦਾ ਜਿਸ ਤੋਂ ਪਤਾ ਲੱਗ ਸਕੇ ਕਿ ਜੋ ਗੁਰੂ ਮੂਰਤੀ ਕਹਿ ਰਿਹਾ ਉਹ ਸਹੀ ਹੈ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।